ਕਿਸ ਕਾਰਨ ਤੁਹਾਨੂੰ ਜਿਹੜਾ ਥਾਣੇ ਦੇ ਵਿੱਚ ਆ ਕੇ ਧਰਨਾ ਦੇਣ ਦੀ ਕੋਈ ਮਤਲਬ ਕਿ?
ਸਾਡੀ ਗਲੀ ਦੇ ਵਿੱਚ ਜੀ ਮੁੰਡੇ ਹੈਗੇ ਆ, ਪੰਜ ਚਾਰ ਛੇ ਜਣੇ ਹੈਗੇ ਆ, ਗੁੰਡਾਗਰਦੀ ਕਰਦੇ ਆ, ਨਸ਼ਾ ਕਰਦੇ ਹੈਗੇ ਆ, ਸਾਡੇ ਤੇ ਵਾਰਦਾਤ ਕਰਦੇ ਆ। ਮੇਰੇ ਇੱਧਰ ਜਵਾਕਾਂ ਨੂੰ ਮੈਂ ਘਰੇ ਲੈ ਕੇ ਜਾਂਦਾ ਸੀ, ਇਕੱਲਾ ਵੇਖ ਕੇ ਮੈਨੂੰ ਗਲ ਪੈ ਗਏ, ਕੁੜੀਆਂ ਦੇ ਵੀ ਸੱਟਾਂ ਮਾਰ ਗਏ, ਮੇਰੇ ਵੀ ਸੱਟਾਂ ਮਾਰ ਗਏ, ਸਿਰ ਪਾੜ ਗਏ ਮੇਰਾ, ਲਹੂ ਲੁਹਾਨ ਕਰਕੇ, ਕੁੜੀਆਂ ਦੇ ਲੀੜੇ ਪਾੜ ਗਏ। ਤੇ ਇਹ ਗੱਲ ਆਪਣਾ 15 ਤਰੀਕ ਦੀ ਸੱਟਾਂ ਮਾਰੀਆਂ ਜੀ, 17 ਨੂੰ ਪਰਚਾ ਦਰਜ ਕਰਾਇਆ ਜੀ ਅਸੀਂ।
ਕਿੰਨੇ ਦਿਨ ਹੋ ਗਏ? ਕਿੰਨੇ ਬੰਦੇ ਫੜ ਲਏ ਪੁਲਿਸ ਨੇ?
ਪੁਲਿਸ ਨੇ ਕੋਈ ਬੰਦਾ ਨਹੀਂ ਫੜਿਆ ਜੀ।
ਅੱਛਾ ਜੀ, ਹੁਣ ਕੀ ਮੰਗ ਲੈ ਕੇ ਆਏ ਹੋ ਤੁਸੀਂ?
ਅਸੀਂ ਮੰਗ ਇਹ ਲੱਗੇ ਵੀ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਜੀ। ਸਾਡੇ ਤੇ ਬਾਰ-ਬਾਰ ਕਰਦੇ ਆ, ਹੁਣ ਵੀ ਸਾਨੂੰ ਆਂਢ ਗੁਆਂਢ ਤੋਂ ਕਿਸੇ ਤੋਂ ਪਤਾ ਲੱਗਿਆ ਵੀ ਤੁਹਾਡੇ ਦੁਆਰੇ ਹਮਲਾ ਕਰਨ ਨੂੰ ਫਿਰਦੇ ਆ ਉਹ, ਤੁਸੀਂ ਬਚ ਕੇ ਰਹੋ ਤੇ ਤੁਹਾਡੇ ਦੁਆਰੇ ਫੇਰ ਕਰਨਗੇ ਉਹ, ਕੋਈ ਆਪਦਾ ਕਾਰਵਾਈ ਬਣਾਈ ਜਾਂਦੇ ਆ ਉਹ।
ਪੁਲਿਸ ਨੂੰ ਮਿਲੇ ਹੋ ਅੱਜ, ਕੀ ਕਿਹਾ ਪੁਲਿਸ ਨੇ?
ਪੁਲਿਸ ਅੱਜ ਜਗ੍ਹਾ ਅਸੀਂ ਮਿਲੇ ਆ ਪੁਲਿਸ ਨੂੰ ਜੀ, ਪੁਲਿਸ ਇਹੀ ਕਹਿੰਦੀ ਕਰ ਲਾਂਗੇ, ਕਰ ਲਾਂਗੇ, ਕੋਈ ਕਰਦੇ ਤਾਂ ਹੈ ਨਹੀਂ ਗੇ ਕੋਈ। ਸਾਡੇ ਤੇ ਬਹੁਤ ਮੁਸੀਬਤ ਆ, ਰੋਟੀ ਨਹੀਂ ਖਾ ਸਕਦੇ ਸ਼ਾਮ ਨੂੰ।
ਸਾਨੂੰ ਬਾਰ-ਬਾਰ ਸਾਡੇ ਤੇ ਹਮਲਾ ਹੋ ਰਿਹਾ ਜੀ, ਸਾਡੇ ਤੇ ਬਾਰ-ਬਾਰ ਅਟੈਕ ਕਰ ਰਹੇ ਆ ਜੀ। 17 ਤਰੀਕ ਨੂੰ ਮੇਰੇ ਘਰ ਵਾਲੇ ਦਾ ਸਿਰ ਪਾੜ ਦਿੱਤਾ ਗਿਆ ਜੀ। ਉਸ ਤੋਂ ਸਾਲ ਪਹਿਲਾਂ ਮੇਰੇ ਦੇਵਰ ਦਾ ਪਾੜ ਦਿੱਤਾ। ਉਸ ਤੋਂ ਬਾਅਦ ਹੁਣ 15 ਤਰੀਕ ਨੂੰ ਸਾਡੇ ਬੇਟੀ ਦੇ ਕੱਪੜੇ ਲੱਤੇ ਵੀ ਪਾੜ ਦਿੱਤੇ ਗਏ। ਮਾਰ ਕੁੱਟ, ਸਿਰਾਂ 'ਚ ਸੱਟਾਂ ਜੀ, ਮੇਰੇ ਸਿਰ 'ਚ ਸੱਟ ਆ, ਕੰਨਾਂ ਵਿੱਚ ਦਰਦ ਹੋਈ ਜਾਂਦੇ ਆ ਜੀ, ਮੇਰੇ ਬਹੁਤ ਜ਼ਿਆਦਾ ਤਕਲੀਫ ਆ। ਅਸੀਂ ਬਾਰ-ਬਾਰ ਪੁਲਿਸ ਡਿਪਾਰਟਮੈਂਟ ਤੇ ਆ ਕੇ ਜ਼ੋਰ ਪਾਉਣੇ ਆ ਜੀ, ਸਾਡੀ ਪਰ ਕੋਈ ਹਜੇ ਤੀਕਰ ਕੋਈ ਵੀ ਸੁਣਵਾਈ ਨਹੀਂ ਹੋ ਚੁੱਕੀ ਜੀ। ਸਾਡੇ ਕੋਈ ਜਿਹੜੇ ਉਹ ਗੁੰਡਾਗਰਦੀ ਕਰਨ ਵਾਲੇ ਆ, ਉਹ ਹਜੇ ਵੀ ਧਮਕੀਆਂ ਦੇ ਰਹੇ ਆ ਕਿ ਇਕੱਲੇ ਇਕੱਲੇ ਨੂੰ ਵੇਖਣਾ ਜੀ।
ਪਰਚਾ ਹੋਇਆ ਕੋਈ?
ਪਰਚਾ ਅਸੀਂ ਕਟਾ ਰੱਖੀ ਆ ਜੀ, ਪਰਚਾ ਦੋ ਵਾਰੀ ਕਰਤਾ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਸਾਡੀ ਸੁਣਵਾਈ ਜ਼ਰੂਰ ਤਾਂ ਤੀਕਰ ਜਾਵੇ ਜੀ, ਸੁਣਵਾਈ ਹੋਵੇ ਜੀ, ਉਹਨਾਂ ਮੁਲਜ਼ਮਾਂ ਨੂੰ ਫੜਿਆ ਜਾਵੇ। ਉਹਨਾਂ ਦੇ ਨਾਮ ਲਿਖੇ ਹੋਏ ਆ ਜੀ ਸਾਰਿਆਂ ਦੇ ਪਰਚੇ ਵਿੱਚ, ਪਰ ਇਹ ਸਾਡੀ ਸੁਣਵਾਈ ਨਹੀਂ ਹੋ ਰਹੀ ਸਰ। ਅਸੀਂ ਬਹੁਤ ਤੰਗ ਆਏ ਪਏ ਹਾਂ, ਅਸੀਂ ਬਾਹਰ ਨਿਕਲਣ ਤੋਂ ਵੀ ਤੰਗ ਆਏ ਪਏ ਹਾਂ। ਸਾਨੂੰ ਬੜਾ ਹੀ ਡਰ ਬਹਿ ਚੁੱਕਾ ਉਹਨਾਂ ਵੱਲੋਂ ਵੀ ਸਾਨੂੰ ਕਿਤੇ ਇਕੱਲੇ ਇਕੱਲੇ ਨੂੰ ਸੱਚੀ ਨਾ ਜਾਨ ਤੋਂ ਮਾਰ ਦੇਣ, ਸਾਨੂੰ ਆਹੀ ਡਰ ਖਤਰਾ ਲੱਗਿਆ ਪਿਆ ਜੀ। ਇਹਦੇ ਜ਼ਿੰਮੇਦਾਰ ਸਿਰਫ ਪੁਲਿਸ ਡਿਪਾਰਟਮੈਂਟ ਆ ਜਿਹੜੀ ਸਾਡੀ ਸੁਣ ਨਹੀਂ ਰਹੇ।